ਆ ਮੰਦਰ ਦਾ ਮੂੰਹ ਘੁਮਾਇਆ ਸੀ ਪਹਿਲਾਂ ਵੀਡੀਓ ਟਾਈਮ ਲਾ। ਤੇ ਹਾਂਜੀ, ਸਵੇਰ ਦੇ ਵੱਜ ਗਏ ਤਿੰਨ ਤਰੀਕ ਦੇ ਸਵੇਰ ਦੇ ਵੱਜ ਗਏ ਸੱਤ ਤੇ ਚੱਲੇ ਆ ਅੱਜ ਨਾਸਰ ਨੂੰ। ਤੇ ਦੁੱਧ ਦੀ ਸੇਵਾ ਚੱਲਦੀ ਆ ਥੱਲੇ, ਨਹਾ ਕੇ ਤਿਆਰ ਹੋ ਗਏ ਆ। ਨਹਾ ਤਾਂ ਜੀ ਢਾਈ ਵਜੇ ਲੈਤੇ ਸੀ, ਤਿਆਰ ਹੋ ਗਏ। ਸੇਵਾ ਜਾਂਦੇ ਨਾ ਗਾਗਰ ਦੀ ਤੇ ਵੀਡੀਓ ਵੀਡੀਓ ਨਹੀਂ ਤੇਰਾ ਜਿੱਥੇ ਬਣਾਉਂਦੇ, ਹੁਣ ਸੇਵਾ ਕਰਕੇ ਆ ਜੀਦੇ। ਚੱਲਦੇ ਆ ਥੱਲੇ, ਆਉਣਾ ਪਹਿਲਾਂ ਹੀ ਥੱਲੇ ਚਲੇ ਗਏ। ਓਏ ਸੌਦਾ ਚੱਲਦਾ ਏ।
ਪੰਜ ਘੱਟ ਇਹ ਵੀ ਜਾਣਗੇ। ਇਹ ਤਿੰਨ ਆਪਾਂ ਬਹਿ ਗਏ ਉੱਧਰੋਂ, ਚਾਰ ਜਾਣੇ ਹੁਣ ਤਿੰਨ ਹੁਣ।
ਸੌਦਾ ਪਤਾ ਚੱਲ ਰਿਹਾ ਅੱਜ ਬੰਦੇ ਨਾਲ। ਬਾਕੀ ਦੇਖਦੇ ਆ, ਇੱਕ ਜਾਂ ਦਸ ਘੱਟ ਨੇ ਸਵਾਰੀਆਂ। ਸਤਿ ਸ੍ਰੀ ਅਕਾਲ। ਆਹ ਬੰਦਾ ਬੈਠਣ ਨੂੰ ਨਹੀਂ ਮੰਨਦਾ ਜੀ, ਪਤਾ ਨਹੀਂ ਕੀ ਹੋਇਆ ਇਹਨੂੰ, ਕਹਿੰਦਾ ਮਗਰ ਬਹਿਣਾ ਜਾ ਕੇ। ਮਗਰ ਕੀ ਆ, ਆਪਣੇ ਜੁੰਡੀ ਯਾਰ ਬਣਦਾ ਜਾਂਦਾ ਹੈ ਪੂਰਾ। ਘੋੜਾ ਵਾਲਾ ਦਾ ਤਿਆਰ ਕਰਿਆ ਹੋਇਆ ਜਾ ਕੇ ਜਾਲੀ, ਉੱਪਰ ਵੀ ਸੰਗਤ ਥੱਲੇ ਵੀ ਸੰਗਤ, ਉੱਪਰ ਬੰਦੇ ਬੈਠੇ, ਥੱਲੇ ਬੁੜੀਆਂ ਬੈਠੀਆਂ ਸਾਰੀਆਂ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ। ਜਿੱਧਰ ਆਪਾਂ ਜਾ ਰਹੇ ਹਾਂ ਇਹ ਹਜੇ ਮਾੜੀ ਜਿਹੀ ਉਪਜਾਊ ਧਰਤੀ ਆ ਜਿਹੜੀ ਕੱਲ੍ਹ ਨਾਲੋਂ, ਉਹਨਾਂ ਦਾ ਜਿਹੜੀ ਬੰਜਰ ਪਈ ਸੀ ਜ਼ਮੀਨਾਂ। ਇਹ ਉਹ ਮਹਾਰਾਸ਼ਟਰ ਤੋਂ ਕਰਨਾਟਕਾ ਸਾਈਡ ਥੱਲੇ ਨੂੰ ਸੀਗੀ, ਇਹ ਐਮਪੀ ਸਾਈਡ ਉੱਪਰ ਨੂੰ ਆ। ਇਹ ਰੋਡ ਦੀ ਹਾਲਤ ਉੱਥੇ ਵੀ ਇਹੀ ਕੁਛ ਸੀ, ਹੁਣ ਵੀ ਇਹੀ ਕੁਛ ਆ। ਇਹ ਥੋੜ੍ਹੀ ਜਿਹੀ ਉਪਜਾਊ ਧਰਤੀ ਆ, ਇੱਥੇ ਪਾਣੀ ਪੂਣੀ ਲੱਗਦਾ, ਉਹ ਪੱਧਰ ਆ ਥੋੜ੍ਹੀ ਜਿਹੀ। ਉਹਦਾ ਕਿੰਨੇ ਪਹਾੜੀ ਏਰੀਆ 'ਚ ਇੰਨਾ ਪਾਣੀ ਸੀ ਵਿਚਾਰਿਆਂ ਨੂੰ। ਲੰਗੂਰ ਨੇ।
ਲੋ ਜੀ, ਨਰਸੀ ਨੂੰ ਜਾਂਦੇ ਹੋਏ ਰਸਤੇ 'ਚ ਆਉਂਦਾ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਇੱਕ ਦਮਦਮਾ ਸਾਹਿਬ ਉੱਥੇ ਵੀ ਜਿੱਥੇ ਘੋੜੇ ਬੰਨੇ ਹੋਏ ਸੀ, ਉਹ ਬੌਲੀ ਸਾਹਿਬ ਵਾਲਾ ਦਮਦਮਾ ਸਾਹਿਬ ਆ। ਬਾਕੀ ਇਤਿਹਾਸ ਤੁਹਾਨੂੰ ਅੰਦਰ ਜਾ ਕੇ ਦੱਸਦੇ ਆ। ਗੁਰੂ ਗੋਬਿੰਦ ਸਿੰਘ ਜੀ ਦੱਖਣ ਦੀ ਯਾਤਰਾ ਨੂੰ ਇੱਥੇ ਆਏ ਨੇ। ਦੱਖਣ ਦੀ ਯਾਤਰਾ ਤੇ ਜਦੋਂ ਪੰਜਾਬ ਵੱਲੋਂ ਚੱਲੇ ਨੇ, ਔਰ ਇਹ ਦਮਦਮਾ ਸਾਹਿਬ ਸੰਤ ਨਗਰ, ਹੰਸੋਲੀ ਜ਼ਿਲ੍ਹਾ ਮਹਾਰਾਸ਼ਟਰ। ਉਰੇ ਤਲਾਅ ਸੀ ਪਹਿਲਾਂ, ਤਲਾਅ ਦੇ ਕੰਢੇ ਤੇ ਆ ਕੇ ਬੈਠੇ ਸੀ ਗੁਰੂ ਸਾਹਿਬ, ਤੇ ਅੱਠ ਦਿਨ ਇੱਥੇ ਰਹੇ ਨੇ। ਅੱਠ ਦਿਨ ਇੱਥੇ ਵਿਸ਼ਰਾਮ ਕੀਤਾ ਗੁਰੂ ਸਾਹਿਬ ਨੇ, ਤੇ ਇੱਥੋਂ ਜੰਗੀ ਵਰਸਾ ਪ੍ਰਾਪਤ ਹੋਇਆ ਸੀ। ਬਾਕੀ ਸੰਖੇਪ 'ਚ ਇਤਿਹਾਸ ਆ ਜਿਹੜਾ ਉੱਪਰਲੇ ਸ਼ਲੋਕ ਨੇ, ਇਹ ਸੂਰਜ ਪ੍ਰਕਾਸ਼ ਗ੍ਰੰਥ ਉਹਨਾਂ 'ਚੋਂ ਪ੍ਰਗਟ ਹੋਇਆ ਇਹ ਸਥਾਨ, ਬਸੰਤ ਨਗਰ ਕੋਲੀ ਵਿਸਾਲ, ਉੱਥੋਂ ਪ੍ਰਾਪਤ ਹੋਇਆ ਇਹ ਸਥਾਨ। ਬਾਕੀ ਚੱਲਦੇ ਹਾਂ ਥੱਲੇ, ਲੰਗਰ ਛਕਦੇ ਹਾਂ ਜਾ ਕੇ। ਲਓ ਜੀ, ਮੱਥਾ ਟੇਕ ਲਿਆ, ਲੰਗਰ ਵੀ ਛਕ ਲਿਆ, ਹੁਣ ਚੱਲਾਂਗਾ ਮੈਂ ਭਗਤ ਨਾਮਦੇਵ ਜੀ ਦੇ ਮੰਦਰ ਨੂੰ। ਅੱਗੇ ਕਰਾਉਣੇ ਤੁਹਾਡੇ ਦਰਸ਼ਨ। ਕੈ ਵੱਜ ਗਏ? ਨੌ ਵੱਜਣ ਚ ਪੰਜ ਮਿੰਟ ਰਹਿ ਗਏ। ਤਾਂ ਬੈਠ ਬਾਈ। ਲੋ ਜੀ, ਇੱਧਰ ਤਾਂ ਕਣਕ ਪੱਕੀ ਖੜੀ ਹੈ, ਵਿੱਚ ਕਿਤੇ ਹਰੀ ਹੁਰੀ ਆ ਜਾਂਦੀ, ਨਹੀਂ ਤਾਂ ਜ਼ਿਆਦਾਤਰ ਤਾਂ ਪੱਕੀ ਹੀ ਪਈ ਆ। ਫਸਲਾਂ ਇਹਨਾਂ ਟੇਢੀਆਂ ਮੇਢੀਆਂ ਹੀ ਨੇ, ਕੋਈ ਮੂਹਰੇ ਪਿੱਛੇ ਲੱਗੀ, ਗੰਨਾ ਵਿੱਚ ਵੱਢੀ ਜਾਂਦੇ ਨੇ, ਵਿੱਚ ਗੰਨਾ ਐ ਖੜਾ ਚਾਰ ਪੰਜ ਮਹੀਨਿਆਂ ਦਾ। ਰੋਡ ਦਾ ਤਾਂ ਬਹੁਤ ਬੇਕਾਰ ਕੰਮ ਆ ਰਿਹਾ। ਰੋਡ ਕੰਕਰੀਟ ਦੀਆਂ ਬਣਨ ਲੱਗੀਆਂ ਇਹਨਾਂ ਨੇ ਇਹ, ਤੇ ਟਾਈਮ ਲੱਗਦਾ, ਪਰ ਇਹਨਾਂ ਨੂੰ ਨਸ਼ਾ ਹੋ ਜੂਗੀ ਇਹਨਾਂ ਦੀ। ਦੂਜੀ ਰੋਡਾਂ ਦੇ ਇੱਥੇ ਕਿੱਥੇ ਖੜਦੀਆਂ ਨੇ।
ਭਗਤ ਨਾਮਦੇਵ।
ये बाबा नामदेव की चक्की है अंदर और वो मंदिर है।
ਲੋ ਜੀ, ਉਰੇ ਭਗਤ ਨਾਮਦੇਵ ਜੀ ਦੀ ਚੱਕੀ ਆ, ਬਾਕੀ ਦੇਖਦੇ ਅੰਦਰ ਜਾ ਕੇ। ਭਗਤ ਨਾਮਦੇਵ ਜੀ ਦੀ ਚੱਕੀ। ਉਧਰ ਪਰਲੇ ਪਾਸੇ ਮੰਦਿਰ ਆ, ਕਰੋ ਦਰਸ਼ਨ, ਦਿਖਾਉਣੇ ਤੁਹਾਨੂੰ ਗਾਂਹ ਜਾ ਕੇ ਜਿਹੜਾ ਮੰਦਿਰ ਘੁਮਾਇਆ ਸੀ, ਅੱਗੇ ਕਰਾਉਣੇ ਤੁਹਾਨੂੰ ਦਰਸ਼ਨ। ਆਹ ਮੰਦਿਰ ਘੁਮਾਇਆ ਸੀ ਜੀ ਭਗਤ ਨਾਮਦੇਵ ਜੀ ਨੇ। ਅੱਜ ਵੀ ਬਿਨਾਂ ਨੀਂਹ ਤੋਂ ਖੜਾ ਹੈ। ਲੋ ਜੀ, ਆਹ ਮੰਦਿਰ ਦਾ ਮੂੰਹ ਘੁਮਾਇਆ ਸੀ ਪਹਿਲਾਂ, ਵੀਡੀਓ ਟਾਈਮ ਲੈਪਸ 'ਚ ਬਣ ਗਈ। ਚੜ੍ਹਦੇ ਪਾਸੇ ਨੂੰ ਇਹਦਾ ਮੂੰਹ ਸੀ, ਹੁਣ ਛਿਪਦੇ ਪਾਸੇ ਨੂੰ ਇਹਦਾ ਮੂੰਹ ਹੋ ਗਿਆ ਮੰਦਿਰ ਦਾ। ਉਧਰ ਲਾਈਨ ਲੱਗੀ ਆ ਪੂਰੀ ਵੱਡੀ। ਪਹਿਲੇ ਦਾ ਮੂੰਹ ਚੜ੍ਹਦੇ ਪਾਸੇ ਹੁੰਦਾ ਸੀ, ਹੁਣ ਇਹਦਾ ਮੂੰਹ ਲਹਿੰਦੇ ਪਾਸੇ ਆ। ਉਹਨਾਂ ਨੇ ਆ ਕੇ ਆਪਦੀ ਭਜਨ ਬੰਦਗੀ ਸ਼ੁਰੂ ਕਰਤੀ ਸੀਗੀ ਬਾਬਾ ਨਾਮਦੇਵ ਜੀ ਨੇ, ਤੇ ਜਿਹੜੇ ਪੁਜਾਰੀ ਸੀ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਦੋਂ ਜਾਤੀਵਾਦ ਦਾ ਵੱਧ ਚੱਲਦਾ ਸੀ, ਹੁਣ ਵੀ ਚੱਲਦਾ, ਪਹਿਲਾਂ ਬੜਾ ਨਜਾਇਜ਼ ਚੱਲਦਾ ਸੀ। ਤੇ ਉਹਨਾਂ ਨੇ ਉਹਨਾਂ ਨੂੰ ਚੱਕ ਕੇ ਮੰਦਿਰ ਦੇ ਮੂਹਰੋਂ ਬਿਠਾ, ਚੱਕ ਕੇ ਮਗਰ ਬਿਠਾਤਾ। ਫਿਰ ਭਗਤ ਨਾਮਦੇਵ ਜੀ ਨੇ ਕਿਹਾ ਰੱਬ ਨੂੰ ਵੀ ਤੂੰ ਜੇ ਜਾਤ ਹੀ ਬਣਾਉਣੀ ਸੀ ਫਿਰ ਸਾਨੂੰ ਕਾਹਤੋਂ ਬਣਾਇਆ, ਇਨਸਾਨ ਕਾਹਤੋਂ ਬਣਾਇਆ, ਜਾਤਾਂ ਹੀ ਬਣਾ ਦਿੰਦਾ। ਤਾਂ ਉਦੋਂ ਮੰਦਿਰ ਦਾ ਮੂੰਹ ਘੁੰਮਿਆ ਸੀ। ਮੰਦਿਰ ਦੀ ਨੀਂਹ ਹਜੇ ਵੀ ਹੈ ਨਹੀਂ ਥੱਲੇ, ਉਹੀ ਮੰਦਿਰ ਐ ਘੁੰਮਿਆ ਹੋਇਆ ਇਹ, ਬਿਨਾਂ ਨੀਂਹ ਤੋਂ ਹੀ ਚੱਕ ਕੇ ਘੁੰਮਿਆ ਹੋਇਆ। ਤੇ ਤੁਹਾਨੂੰ ਦਿਖਾ ਦਿੰਦੇ ਹਾਂ। ਲਹਿੰਦੇ ਪਾਸੇ ਨੂੰ ਇਹਦਾ ਮੂੰਹ ਅੱਜ ਮੰਦਿਰ ਦਾ। ਲਾਈਨ ਬਹੁਤ ਵੱਡੀ ਹੈ। ਭਗਤ ਨਾਮਦੇਵ ਜੀ ਆ ਕੇ ਇੱਧਰ ਬੈਠੇ ਸੀਗੇ ਤੇ ਮੰਦਿਰ ਦਾ ਮੂੰਹ ਹੁਣ ਇੱਧਰਲੇ ਪਾਸੇ ਨੂੰ ਆ, ਲਹਿੰਦੇ ਪਾਸੇ ਨੂੰ। ਇੱਧਰ ਸੂਰਜ ਛਿਪਦਾ ਆ ਕੇ। ਸੰਤ ਨਾਮਦੇਵ ਜੀ ਮਹਾਰਾਜ। ਚਲੋ ਜੀ, ਮੰਦਿਰ ਦਾ ਉਧਰ ਨੂੰ ਪਿੱਠ ਹੋ ਗਈ ਚੜ੍ਹਦੇ ਪਾਸੇ। ਚੱਲ ਤੂੰ ਚੱਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿੱਖਾਂ ਦੇ ਦਰਸ਼ਨ ਕਰਨ ਦੇ ਯੋਗ ਹੀ ਹੈ। ਨਵੇਂ ਸਿੱਖ ਆ ਗਏ, ਫੇਰ ਪੜ੍ਹ ਲਈਏ ਉਹ ਤੋਂ ਲੈ ਲੈਣਗੇ। ਆ ਗਿਆ, ਕਹਿੰਦਾ ਅਸੀਂ ਲੈਣਾ।
ਸਿਰ ਨਹੀਂ ਲਾਉਣਾ।
ਆਹ ਭੀੜ ਲੱਗੀ ਆ ਇੱਧਰ, ਭੀੜ ਆ ਸਾਰੀ ਸੰਗਤ ਕਹਿ ਲਓ, ਸੰਗਤ ਕਹਿੰਦੇ ਆਪਾਂ। ਸਾਰੇ ਘੁੰਮ ਕੇ ਆਉਂਦੇ ਆ। ਚੜ੍ਹਦੇ ਦਿਨਾਂ 'ਚ ਤਾਂ ਇੰਨੀ ਭੀੜ ਹੁੰਦੀ ਨਹੀਂ, ਜਦੋਂ ਦੀਨ ਤਿਉਹਾਰ ਆਉਂਦਾ ਉਦੋਂ ਵੱਧ ਭੀੜ ਹੋ ਜਾਂਦੀ ਇੱਦੋਂ ਵੀ। ਅੱਜ ਵੀ ਭੀੜ ਬਹੁਤ ਆ। ਭਗਤ ਨਾਮਦੇਵ ਜੀ ਉਹ ਸਾਰੇ ਮੱਥਾ ਟੇਕਣ ਵਾਲੇ ਦੀ ਭੀੜ ਆ। ਲੋ ਜੀ, ਮੰਦਿਰ ਤੋਂ ਚਾਲੇ ਪਾਦੇ ਆ ਗੁਰਦੁਆਰਾ ਸਾਹਿਬ ਕਨੀ, ਬਾਬੇ ਨਾਮਦੇਵ ਦੇ ਘਰ ਕੰਨੀ ਨੂੰ। ਲੋ ਜੀ, ਭਗਤ ਨਾਮਦੇਵ ਜੀ ਦਾ ਪਿੰਡ ਪਹੁੰਚ ਚੁੱਕੇ ਆ ਵਾਪਸੀ। ਆਹ ਹੁਣ ਮੰਦਿਰ ਦੀ ਐਂਟਰੀ ਬਣ ਗਈ। ਸ਼ਿਵ ਮੰਦਿਰ ਸੀ ਇਹ ਪਹਿਲਾਂ, ਜਿੱਥੇ ਆ ਕੇ ਭਜਨ ਬੰਦਗੀ ਸ਼ੁਰੂ ਕੀਤੀ ਹੈ।
यार बोले कंटे का फोटो बोले कंटे का नीचे नीचे ये कंटे की मूर्ति है नीचे।
ਠੀਕ ਹੈ, ਠੀਕ ਹੈ। ਆਹ ਸੀ ਮੰਦਿਰ ਜੀ। ਇੱਥੋਂ ਉੱਠ ਕੇ ਜਾ ਕੇ ਉੱਧਰ ਫਿਰ ਚੱਕੀ ਘੁਮਾਈ ਸੀ। ਵਿਠਲ ਵਿਠਲ ਕਹਿ ਕੇ ਐਂ ਦੱਸਿਆ ਉਹਨਾਂ ਨੇ, ਉੱਧਰ ਪੁਜਾਰੀ ਬੈਠੇ ਜਿਹੜੇ, ਠੀਕ ਹੈ ਕਿ ਇਹਨਾਂ ਨੇ ਚੱਕੀ ਘੁਮਾਈ ਸੀ। ਆਹ ਮੰਦਿਰ ਦੀ ਪਰਿਕਰਮਾ ਸਾਰੀ ਦੇਖ ਲਓ ਤੁਸੀਂ। ਉੱਪਰ ਬਹੁਤ ਪੁਰਾਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਮੀਨਾਕਾਰੀ ਬਹੁਤ ਹੋਈ ਹੋਈ ਹੈ ਮੰਦਿਰ ਤੇ। ਪੁਰਾਤਨ ਮੰਦਿਰ ਆ ਇਹ। ਨਾਮਦੇਵ ਜੀ ਨੂੰ ਇੱਥੇ ਘੱਟੋ ਘੱਟ ਆਇਆਂ ਨੂੰ ਸਾਢੇ ਸੱਤ ਸੌ ਸਾਲ ਹੋ ਗਏ, ਸੱਤ ਸੌ ਸਾਲ ਤੋਂ ਉੱਤੇ ਹੋ ਗਏ। ਤੇ ਸੱਤ ਸੌ ਸਾਲ ਦੇ ਉੱਤੇ ਹੋ ਗਏ ਤੇ ਉਹ ਚੱਕੀ ਗਿਆਰਾਂ ਸੌ ਸਾਲ ਪੁਰਾਣੀ ਹੈ। ਇੱਥੇ ਆਹ ਟਿੱਕੇ ਜਿਹੇ ਲਾਉਣ ਵਾਲੇ ਬਾਹਲਾ ਉਹ ਕਰਦੇ ਨੇ ਬਈ ਤੰਗ। ਇਹ ਪੂਰੀ ਪਰਿਕਰਮਾ ਹੋ ਗਈ ਮੰਦਿਰ ਦੀ, ਤੁਹਾਨੂੰ ਸਾਰਾ ਆਲੇ ਦੁਆਲੇ ਦਿਖਾਤਾ। ਇੱਧਰ ਸਰੋਵਰ ਬਣਿਆ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇੱਕ ਦੋ ਰੁਪਿਆ, ਇੱਕ ਦੋ।
ਲੋ ਜੀ, ਮੰਦਿਰ ਤੋਂ ਚਾਲੇ ਪਾਦੇ ਆ ਗੁਰਦੁਆਰਾ ਸਾਹਿਬ ਕਨੀ, ਬਾਬੇ ਨਾਮਦੇਵ ਦੇ ਘਰ ਕੰਨੀ ਨੂੰ। ਲੋ ਜੀ, ਭਗਤ ਨਾਮਦੇਵ ਜੀ ਦਾ ਪਿੰਡ ਪਹੁੰਚ ਚੁੱਕੇ ਆ ਵਾਪਸੀ। ਲੋ ਜੀ, ਚੱਲੇ ਸਾਰੀ ਸੰਗਤ ਪਿੰਡ ਚ ਨੂੰ ਵਾਪਸੀ ਪਿੰਡ। ਸੰਗਤ ਦੇਖੋ ਕਿਵੇਂ ਦੇਖ ਰਹੀ ਹੈ ਜਦ ਲੋਕ ਪਿੰਡ ਚ ਜਾ ਕੇ ਘਰ ਭਗਤ ਨਾਮਦੇਵ ਜੀ ਦੇ। ਛੋਟਾ ਜਿਹਾ ਪਿੰਡ ਆ।
ਲੈ ਜੀ ਲੈਣ ਲੱਗ ਗਏ ਬਾਬੇ, ਲੈ ਜੀ ਖੋਪੇ ਖਾਪੇ ਵਾਲੇ ਨੇ ਭਾਈ, ਦਾਲ ਚੀਨੀ। ਬਾਜ਼ਾਰ ਤਾਂ ਖਾਸਾ ਵੱਡਾ। ਪੁਰਾਣੀ ਕੁਟੀ ਬਣੀ ਹੋਈ ਆ ਨਾਮਦੇਵ ਜੀ ਦੀ, ਭਗਤ ਨਾਮਦੇਵ ਜੀ। ਨਾਮਦੇਵ ਜੀ। ਵਾਹਿਗੁਰੂ। ਚੱਲੀਏ। ਇਹ ਬਾਬਾ ਨਾਮਦੇਵ ਜੀ ਦਾ ਘਰ। ਦੇਸੀ ਚੀਜ਼ਾਂ ਲੈਣ ਲੱਗੇ ਨੇ ਆਪਣੇ ਵਾਲੇ ਵੀ। ਇੱਦਾਂ ਦੇ ਘਰ ਨੇ ਨਾਸ ਨਾਸੀਰ ਪਿੰਡ 'ਚ, ਨਰਸੀ ਨਰਸੀ। ਦਰਵਾਜ਼ਾ ਦੇਖੋ ਘਰ ਦਾ ਕਿਹੋ ਜਿਹਾ, ਲੋਹੇ ਟਾਈਪ ਹੈਗੇ, ਲੱਕੜ ਦੇ ਪੁਰਾਣੇ ਘਰ ਨੇ, ਕਈ ਸਾਲ ਪੁਰਾਣੇ।
ये तीन नहीं कलौंजी है, कलौंजी चार सौ का किलो। अच्छा कमरकश।
ਜਿਹੜਾ ਭਾਅ ਪੰਜਾਬ 'ਚ ਉਹੀ ਚੀਜ਼ ਦਾ ਭਾਅ ਹੋ ਰਿਹਾ। ਆਪਣੇ ਵਾਲੇ ਵੈਲੀ ਪਤਾ ਨਹੀਂ ਕਾਹਤੋਂ ਭਾਰ ਚੱਕੀ ਜਾਂਦੇ ਨੇ। ਹਾਂ ਤਾਂ ਜਿਹੜੀ ਚੀਜ਼ਾਂ ਉੱਥੇ ਮਿਲਦੀਆਂ ਨੇ ਉਹ ਇੱਥੇ ਵੀ ਮਿਲਦੀਆਂ। ਨੌ ਸੌ ਰੁਪਈਏ ਪਾਈ ਆ ਇੱਥੇ ਆ ਲੈ ਜੀ, ਉਹੀ ਆਪਣੇ ਰੇਟ ਪੈਂਦੀ ਆ ਜਾ ਕੇ ਉੱਥੇ ਅਠਾਰਾਂ ਉਹ ਸੱਤ ਪੈਂਤੀ ਛੱਤੀ ਸੌ ਨੂੰ ਪੈਂਦੀ ਆ ਆਪਣੇ ਵੀ, ਇੱਥੇ ਵੀ ਪੈਂਤੀ ਛੱਤੀ ਸੌ ਨੂੰ। ਐਵੇਂ ਭਾਰ ਚੱਕੀ ਜਾਂਦੇ ਨੇ ਲੋਕ। ਹੈਂ ਓਏ, ਉਹੀ ਇਲਾਇਚੀ ਆਪਣੇ ਆ, ਉਹੀ ਇਲਾਇਚੀ ਉਰੇ ਆ। ਇਲਾਇਚੀ ਦੇ ਨਾਲੇ ਉਰੇ ਦੀ ਫਸਲ ਹੀ ਨਹੀਂ ਹੈਗੀ। ਲੋਕ ਆਪਣੇ ਵਾਲੇ ਇਲਾਇਚੀਆਂ ਢੋਈ ਜਾਂਦੇ ਪੰਜਾਬ ਨੂੰ। ਨੌ ਸੌ ਨੌ ਸੌ ਰੁਪਈਏ ਪਾਈ ਆ।
ਹਲਦੀ ਢੋਈ ਜਾਂਦੇ ਆ, ਹਲਦੀ
ਹਲਦੀ ਆਪਣੇ ਵਧੀਆ ਹੁੰਦੀ ਹੈ ਕਿ ਇੱਧਰ ਵਧੀਆ ਹੁੰਦੀ ਹੈ?
ਆਪਣੇ ਵਧੀਆ।
ਜਿਹੜੀ ਚੀਜ਼ ਆਪਣੇ ਹੁੰਦੀ ਆ ਉਹ ਕਿਉਂ ਲੈਣੀ ਆ? ਆਪਣੇ ਘੜੇ ਕਹੇ ਜਾਂਦੇ ਨੇ, ਇਹਨਾਂ ਦੇ ਘੜੇ ਦੇਖ ਲਓ ਕਾਲੇ ਰੰਗ 'ਚ ਨੇ। ਆਪਣੇ ਲਾਲ ਰੰਗ 'ਚ ਪੱਕਦੇ, ਕਾਲੇ ਰੰਗ 'ਚ ਪੱਕੇ ਹੋਏ ਨੇ।
ਜਮਾ ਸਵਾਦ ਹੁੰਦੇ।
ਉਰੇ ਦਾ ਸਕੂਲ ਆ। ਉਹ ਪਾਣੀ ਪਾਣੀ ਦਾ ਫਰਕ ਆ। ਇਹ ਪਾਣੀ ਇੱਧਰਲਾ ਅਹਿਮਦਾਬਾਦ ਦਾ ਬਣਿਆ ਹੋਇਆ ਹੈ ਕੋਕ, ਉਹੀ ਪਾਣੀ ਦਾ ਫਰਕ ਆ। ਪੰਜਾਬ ਦਾ ਪਾਣੀ ਮਿੱਠਾ, ਉੱਥੇ ਦਾ ਪਾਣੀ, ਉੱਥੇ ਵਾਲਾ ਕੋਕ ਵਧੀਆ, ਇੱਥੇ ਵਾਲਾ ਕੋਕ ਮਾੜਾ ਜਿਹਾ ਫਰਕ ਆ। ਆਹ ਸਕੂਲ ਆ ਇਹਦਾ।
ਇਹ ਸਕੂਲ ਆ ਨਰਸੀ ਪਿੰਡ ਦਾ, ਬਾਬਾ ਨਾਮਦੇਵ ਦੇ ਪਿੰਡ ਦਾ ਇਹ ਸਕੂਲ ਆ, ਇਹ ਸਰਕਾਰੀ ਸਕੂਲ। ਐ ਰੋਡ ਤੇ ਬਣਿਆ ਹੋਇਆ ਬਸ, ਲਈ ਦੀ ਗੱਲਬਾਤ ਨਹੀਂ ਹੈਗੀ। ਅਹਿਮਦਾਬਾਦ ਦਾ ਬਣਿਆ ਹੋਇਆ ਹੈ, ਪਾਣੀ ਦੀ ਫਰਕ ਹੈਗਾ ਇਹ ਚੀਜ਼ ਦਾ। ਟਾਈਮ ਸਵੇਰ ਦੇ ਪੌਣੇ ਬਾਰਾਂ ਹੋਣ ਵਾਲੇ ਨੇ, ਐਂ ਲੱਗਦਾ ਜਿਵੇਂ ਤਿੰਨ ਤਿੰਨ ਵੱਜੇ ਹੁੰਦੇ ਨੇ। ਲੋ ਜੀ, ਨਾਮਦੇਵ ਜੀ ਦੇ ਦੂ- ਦੂਜੇ ਮੰਦਰ ਆਏ ਆ, ਇੱਥੇ ਵਧੀਆ ਬਣੀ ਹੋਈ ਆ ਮਾਰਕੀਟ ਖਾਣ ਪੀਣ ਦੀ। ਘੁੰਗਰੂ ਬੰਨੀ ਫਿਰਦੇ ਨੇ ਇਹਨਾਂ ਨਾਲ। ਅੰਦਰੋਂ ਕਰਾਉਣੇ ਤੁਹਾਨੂੰ ਦਰਸ਼ਨ। ਭਗਤ ਨਾਮਦੇਵ ਜੀ ਦੀ ਯਾਦਗਾਰੀ 'ਚ ਬਣਿਆ ਹੋਇਆ ਇਹ। ਧੁੱਪ ਪੈਂਦੀ ਆ ਪੂਰੀ ਅੱਗ ਵਰਗੀ। ਮਾਰਕੀਟ ਬਣੀ ਆ ਅੰਦਰ ਹੀ ਮੰਦਰ ਦੇ, ਛੋਟੀ ਜਿਹੀ। ਆਰਤੀ ਪੂਜਾ ਕਰਨ ਵਾਲੀਆਂ ਚੀਜ਼ਾਂ, ਜੋਤ ਲਾਉਣ ਵਾਲੀਆਂ। ਇਸ ਤੋਂ ਬਾਅਦ ਇੱਕ ਪਾਸੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਰਹਿ ਗਏ ਹੁਣ। ਦੋ ਮੰਦਰ, ਇੱਕ ਗੁਰੂ ਇਹਨਾਂ ਦਾ ਘਰ ਸੀਗਾ ਨਾਮਦੇਵ ਜੀ ਦਾ, ਤੇ ਹੁਣ ਇੱਕ ਗੁਰਦੁਆਰਾ ਸਾਹਿਬ ਆ। ਆਹ ਮਾਰਕੀਟ ਆ ਬਾਹਰ ਦੀ, ਖਾਣ ਪੀਣ ਨੂੰ ਵਧੀਆ ਬਣੀ ਹੋਈ ਹੈ ਇੱਥੇ। ਚਿਪਸ ਚੁਪਸ ਕੱਢ ਕੇ ਰੱਖੇ ਹੋਏ ਨੇ। ਖੋਆ
ਭੈਣ ਜੀ ਬੈਂਸਾਂ ਹੈਗੀਆਂ ਸਿੰਘਾਂ ਵਾਲੀਆਂ।
ਚੱਕ। ਕਹਿੰਦੇ ਮੱਝ ਦਾ ਹੈ ਨਹੀਂ ਖੋਆ, ਕਿੱਥੋਂ ਕੱਢ ਕੇ ਲਿਆਏ? ਉਹ ਕਹਿੰਦਾ ਖੇਤ ਖੜੀਆਂ ਨੇ। ਵੈਸੇ ਕਹਿੰਦਾ ਖੇਤ ਤਿੰਨ ਸੌ ਰੁਪਏ ਕਿਲੋ ਖੋਆ ਦਿੰਦੇ ਆ ਉਰੇ। ਨਾਮ ਬਤਾਓ ਆਪਕਾ ਕਿਆ ਹੈ?
ये अच्छा है वीडियो।
हाँ, बोल तो दो नाम।
हनुमान।
ਹਨੂਮਾਨ ਸਿੰਘ। ਤੇ ਕੋਈ ਗੱਡੀ 'ਚ ਬਹਿ ਗਏ ਆ ਆ ਤਾਂ ਜਾਣਦੇ ਹਨੂਮਾਨ ਸਿੰਘ। ਲੋ ਜੀ, ਭਗਤ ਨਾਮਦੇਵ ਜੀ ਦਾ ਗੁਰਦੁਆਰਾ ਵੀ ਬਣਿਆ ਹੋਇਆ ਪਿੰਡ 'ਚ ਹੀ, ਨਾਸ- ਨਰਸੀ ਪਿੰਡ 'ਚ। ਹੁਣ ਉੱਥੇ ਆਇਆ ਲੰਗਰ ਛਕਾਂਗੇ, ਇੱਥੇ ਇੱਕ ਘੰਟਾ ਰੁਕਣਾ, ਇੱਕ ਵਜੇ ਚੱਲੂਗੀ ਗੱਡੀ ਜਾਣੀ ਕਿ ਵੀ ਜਦੋਂ ਰੋ- ਆ ਗਈ ਸੰਗਤ ਨੂੰ ਇੱਕ ਘੰਟਾ ਗਿਆ ਹੈ ਨਾ। ਪੀ ਵੀ ਜ਼ੀਰੋ ਤਿੰਨ ਸਕਾਰਪੀਓ ਫਿਰਦੀ ਆ ਵੀ ਆਪਣੇ ਇੱਧਰਲੀ।
ਸੰਧੂ
ਕਰਾਉਣੇ ਅੱਗੇ ਤੁਹਾਨੂੰ ਦਰਸ਼ਨ। ਆਹ ਦਰਬਾਰ ਸਾਹਿਬ ਤਾਂ ਹਜੇ ਉੱਧਰ ਆ, ਛੋਟਾ ਦਰਬਾਰ ਸਾਹਿਬ ਚੱਲ ਰਿਹਾ, ਵੱਡਾ ਤਾਂ ਬਣ ਰਿਹਾ, ਤਿਆਰ ਹੋ ਰਿਹਾ ਸਾਰੀ ਚੱਲਦਾ। ਇੱਧਰਲਾ ਦਰਬਾਰ ਸਾਹਿਬ ਚਾਲੂ ਆ। ਦਰਬਾਰ ਸਾਹਿਬ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਨਰਸੀ ਨਾਮਦੇਵ ਹੰਗੋਲੀ।
ਸੰਗਤਾਂ ਜਿਹੜੀਆਂ ਆਈਆਂ ਨੇ, ਬੈਠੋ ਭਾਈ, ਪੰਜ ਮਿੰਟਾਂ ਦੀ ਸੰਗਤ ਹੁਣ ਆਈ ਹੈ। ਉਹ ਭਾਈ ਬੈਠ ਕੇ ਆਹ ਕੁੜੀ ਬੈਠੀ ਹੈ ਕੰਧ ਦੇ ਨਾਲ।
ਬਾਬਾ ਜੀ ਨੇ ਕਥਾ ਸੁਣਾਈ ਆ ਬਾਬਾ ਨਾਮਦੇਵ ਜੀ ਦੀ। ਅਠਾਰਾਂ ਸਾਲ ਉਹ 'ਚ ਪੰਜਾਬ ਲਾਏ ਨੇ, ਬੱਤੀ ਨਹੀਂ ਉਰੇ ਲਾਏ ਨੇ। ਬਾਕੀ ਇੱਕ ਜਗ੍ਹਾ ਹੋਰ ਆ, ਪੰਡਤ ਪਤਾ ਨਹੀਂ ਕੀ ਸੀ ਉਹਨਾਂ ਦਾ ਨਾਂ, ਉਹ ਜਗ੍ਹਾ ਦਾ ਨਾਂ, ਉੱਥੇ ਲਾਏ ਨੇ ਫਿਰ ਕੁਛ ਸਾਲ, ਅਠਾਰਾਂ ਸਾਲ ਪੰਜਾਬ ਚ ਲਾਏ ਨੇ ਇਹਨਾਂ ਨੇ। ਤੇ ਬਾਦਸ਼ਾਹ ਲੈ ਗਿਆ ਸੀਗਾ, ਬੰਦੀ ਬਣਾ ਲਏ ਬਾਦਸ਼ਾਹ ਨੇ। ਰਾਮ ਨਾਮ ਲੈਂਦੇ ਸੀ ਨਾ, ਪੰਡਤਾਂ ਨੇ ਕੰਪਲੇਂਟ ਕਰਤੀ ਸੀ। ਉਹ ਕਹਿੰਦੇ ਵੀ ਰਾਮ ਨਾਮ ਬੰਦ ਕਰ ਦੇ ਜਦੋਂ ਮੰਦਰ ਘੁਮਾਇਆ ਉਹਨਾਂ ਨੂੰ, ਪਰਾਂ ਬਿਠਾਤਾ ਗੁਰਦੁਆਰੇ ਮੰਦਰ ਦੇ ਪਰਲੇ ਪਾਸੇ, ਮੰਦਰ ਘੁੰਮ ਗਿਆ। ਪੰਡਤਾਂ ਨੇ ਕੰਪਲੇਂਟ ਕਰਤੀ। ਰਾਜਾ ਕਹਿੰਦਾ ਵੀ ਤੂੰ ਨਾਮ ਨਾਮ ਲੈਣਾ ਛੱਡ ਦੇ, ਵੀ ਮਾਤਾ ਨੇ ਨਹੀਂ ਕਿਹਾ। ਉਹ ਕਹਿੰਦਾ ਮੈਂ ਸਾਰਾ ਕੁਛ ਛੱਡ ਦੂੰ, ਵੀ ਰਾਮ ਦਾ ਨਾਮ ਲੈਣਾ ਨਹੀਂ ਛੱਡੂਗਾ। ਤਾਂ ਆ ਚੱਲੀਏ ਫਿਰ। ਰਾਜੇ ਨੇ ਭਗਤ ਨਾਮਦੇਵ ਜੀ ਉੱਤੇ ਹਾਥੀ ਛੱਡਿਆ ਵੀ ਇਹ ਨਹੀਂ ਸਮਝਦਾ, ਵੀ ਇਹਨੂੰ ਹਾਥੀ ਨਾਲ ਮਾਰ ਦੋ। ਹਾਥੀ ਪੈਰਾਂ ਪੈ ਗਿਆ ਕਿ ਜਦੋਂ ਹਾਥੀ ਛੱਡਿਆ, ਉਹ ਕਹਿੰਦਾ ਇਹ ਤਾਂ ਇੰਨੇ ਨੂੰ ਮਾਰਦਾ ਰਿਹਾ, ਇਹ ਕੀ ਹੋ ਗਿਆ ਵੀ ਪੈਰੀ ਪੈ ਗਏ। ਫੇਰ ਕਹਿੰਦੇ ਵੀ ਤੈਨੂੰ ਤਾਂ ਛੱਡਾਂਗੇ ਵੀ ਤੂੰ ਜਿਉਂਦੀਆਂ ਕਰ, ਗਾਵਾਂ ਜਿਉਂਦੀਆਂ ਕਰ। ਉਹ ਕਹਿੰਦੇ ਕਈ ਹਜ਼ਾਰ ਗਾਵਾਂ ਜਿਉਂਦੀਆਂ ਕਰ ਦੂੰ ਮੇਰਾ ਗੁਰੂ ਭਗਤ ਨਾਮਦੇਵ ਜੀ ਕਹਿੰਦੇ। ਤਾਂ ਉਹਨਾਂ ਨੇ ਫਿਰ ਗਾਂ ਜਿਉਂਦੀ ਕਰੀ, ਦੁੱਧ ਚੋਇਆ ਉਹਦਾ। ਫੇਰ ਨਹੀਂ ਰਾਜਾ ਬੰਨੇ, ਕਹਿੰਦਾ ਮੈਂ ਨਹੀਂ ਮੰਨਦਾ। ਫੇਰ ਰਾਜਾ ਬਿਮਾਰ ਹੋਇਆ, ਫੇਰ ਆ ਕੇ ਚਰਨੀ ਪਿਆ। ਇਹ ਜੀ ਪਿੰਡ ਚੱਲੀ ਆ ਆਪਣੀ ਗੱਡੀ। ਬਾਕੀ ਗੱਲ ਹੁਣ ਉੱਥੇ ਜਾ ਕੇ ਕਰਾਂਗੇ, ਕਿਉਂਕਿ ਇੱਥੋਂ ਸਮਾਪਤੀ ਹੋ ਗਈ ਅੱਜ ਦੀ ਯਾਤਰਾ ਦੀ। ਐਮਪੀ ਦੀ ਗੱਡੀ ਆ, ਸਿੱਧੂ ਮੂਸੇਵਾਲਾ ਵੜਕਦਾ ਉਰੇ ਵੀ ਪੂਰਾ। ਗੱਡੀ ਐਮਪੀ ਦੀ ਆ। ਇਹ ਕੀ ਬੱਬੂ ਬੱਬੂ ਮਾਨ ਰੀਸਾਂ ਕਰਨਗੇ। ਲੋ ਜੀ, ਸ਼ਹਿਰ ਨੰਦੇੜ ਪਹੁੰਚ ਗਏ, ਦੋ ਘੰਟੇ 'ਚ ਪਹੁੰਚ ਗਏ। ਉੱਥੋਂ ਤੁਰੇ ਜੀ ਆਪਾਂ ਇੱਕ ਵਜੇ, ਬਸ ਪੰਜ ਪੰਜ ਸੱਤ ਮਿੰਟ ਨੂੰ ਹੋਰ ਪਹੁੰਚ ਜਾਵਾਂਗੇ। ਢਾਈ ਘੰਟਾ ਜਾਣ ਲੱਗੇ ਟਾਈਮ ਲੱਗਾ, ਕਿਉਂਕਿ ਜਾਣ ਲੱਗੇ ਗੁਰਦੁਆਰਾ ਸਾਹਿਬ ਵੀ ਰੁਕ ਕੇ ਗਏ ਆ। ਟ੍ਰੈਫਿਕ ਲਾਈਟਾਂ ਤੇ ਖੜੇ ਆ ਬਾਈ, ਗਰਮੀ ਪੂਰੀ ਹੋ ਗਈ ਹੁਣ। ਦੁਪਹਿਰ ਦੇ ਤਿੰਨ ਵਜੇ ਵੇ ਨੇ, ਸਿਖਰ ਦੁਪਹਿਰਾਂ 'ਚ ਆ। ਇਹ ਵੀ ਪੂਰੇ ਢਾਈ ਘੰਟਿਆਂ 'ਚ ਉਰੇ ਲਾਇਆ। ਆਹ ਖੜੀ ਆ ਬੱਸ। ਫੋਨ ਵੀ ਪੰਦਰਾਂ ਮਿੰਟ ਰਹਿ ਗਿਆ, ਜਾ ਕੇ ਕਰਦੇ ਆ ਇਹਨੂੰ। ਜਾਂ ਕੈਮਰਾ ਵੀ ਪੰਦਰਾਂ ਮਿੰਟ ਰਹਿ ਗਿਆ ਚਾਰਜ ਕਰਦੇ। ਪੈਰ ਪੂਰੇ ਚਾਰ ਗਰਮ ਹੋਏ ਪਏ ਨੇ ਪੈਰ, ਮੂਹਰੇ ਇੰਜਣ ਇੰਨਾ ਸੇਕ ਮਾਰਦਾ ਸੀਗਾ, ਪੈਰ ਫੁੱਲ ਗਰਮ ਹੋਏ ਪਏ ਨੇ। ਉਹ ਤੂਫਾਨ ਜਿਹਾ ਪਹਿਲਾਂ ਆ ਗਿਆ, ਉਹ ਤੂਫਾਨ ਭੱਜਦਾ।
ਹਾਂ, ਉਹ ਤਾਂ ਭੱਜਦਾ।
ਉਹ ਆਪਾਂ ਤਾਂ ਪਹਿਲਾਂ ਪਹੁੰਚ ਗਏ।